ਸੀ।
ਭਗਵੰਤ ਮਾਨ ਮਰਾਸੀ ਦਾ ਮੁੰਡਾ, ਮਰਾਸੀਆਂ ਦਾ ਹੀ ਹੈਂ, ਤੇ ਜੱਟ ਦਾ ਹੁੰਦਾ, ਜੱਟ ਕੇ ਵਿੱਚ ਜੱਟ ਕੇ ਝੰਡਾ ਪੈਂਦਾ ਵੀ ਲੈ ਮੈਂ ਜੱਟ ਹੀ ਹੈਂ, ਮੈਂ ਜਿਹੜੀ ਮੰਗ ਤੁਹਾਡੀ ਮੈਂ ਮੰਗ ਤੁਹਾਡੀ ਪੂਰੀ ਕਰਾਉਂਗਾ।
ਹੂੰ ਹੂੰ
ਉਹਦਾ ਮਰਾਸੀਆਂ ਨੂੰ ਮੈਂ ਗੰਦਾ, ਮਰਾਸੀਆਂ ਨੂੰ ਬੜਾ ਇਹ ਭਗਵੰਤ ਮਾਨ ਗੰਦਾ ਬਿਲਕੁਲ। ਇਹਦਾ ਵੀ ਬਣਾਇਆ ਸੀ, ਚਲੋ ਸਾਡਾ ਬਣੂ ਬਣੂ ਤੇ ਸਾਡੇ ਕੰਮ ਕਰਾਉਂਦੇ, ਤੇ ਸਾਡੇ ਜੋੜਾਂ 'ਚ ਬਹਿ ਗਿਆ।
ਹੂੰ
ਇਹ ਬਿਲਕੁਲ ਗੰਦਾ ਜੀ ਇਹ।
ਮੋਦੀ ਉਹਨਾਂ ਨਾਲ ਮਿਲਿਆ ਹੋਇਆ।
ਪੂਰਾ ਮਿਲਿਆ ਜੀ, ਉਹ ਅਡਾਨੀ ਅੰਬਾਨੀ ਨਾਲ ਸਾਡੇ ਨਾਲ ਪੂਰਾ ਮਿਲਿਆ। ਮੋਦੀ ਬਿਲਕੁਲ ਬੇਸ਼ਰਮ ਆ। ਇਹ ਨਹੀਂ ਅਸੀਂ ਆਨੇ ਆ ਵੀ ਇਹ ਬੰਦਾ ਬਣ ਜਾ, ਬੰਦਾ ਬਣ ਜਾ, ਨਾ ਬਣਿਆ ਤੇ ਬੰਦਾ ਇਹਨੂੰ ਬਣਾ ਕੇ ਵਿਖਾਵਾਂਗੇ। ਇੱਥੇ ਹਰ ਕਿਸੇ ਲੰਗਰ ਸਭ ਕੁ ਵਾਧੂ ਆ, ਚਾਵਾਂ ਦੇ ਗੱਫੇ ਤੇ ਰੋਟੀਆਂ ਦੇ ਗੱਫੇ ਸਭ ਕੁ ਵਾਧੂ ਆ। ਅਸੀਂ ਆਨੇ ਆ ਵੀ ਮੋਦੀ ਤੋਂ ਸਮਝ ਚੰਗਾ ਰਹੇਗਾ, ਤੈਨੂੰ ਗਾਂਹ ਵੀ ਲੋੜ, ਸਾਨੂੰ ਸਾਡੀ ਮੰਗ ਪੂਰੀ ਕਰ ਤੇ ਅਸੀਂ ਤੇ ਸਾਡੀ ਮੰਗ ਪੂਰੀ ਤੇ ਅਸੀਂ ਘਰ ਨੂੰ ਜਾਈਏ।
ਨਹੀਂ, ਆਉਣੇ ਵਾਲੇ ਸਮੇਂ 'ਚ ਵੋਟ ਪਾਉਂਗੇ ਫਿਰ?
ਨਾ ਜੀ ਨਾ, ਨਾ ਵੋਟ ਇਹਦਾ ਪਰਛਾਵਾਂ ਵੇਖ ਨਹੀਂ ਖੁਸ਼ ਸਾਰੇ, ਇਹਦਾ ਪਰਛਾਵਾਂ ਵੇਖ ਨਹੀਂ ਖੁਸ਼ ਸਾਰੇ।
ਹੂੰ
ਬਾਬਾ ਜੀ ਇਹਦਾ ਪਰਛਾਵਾਂ ਨਾ, ਪਰਛਾਵੇਂ ਕੋਈ ਨਾ ਵੋਟ ਨੇ ਤੇ ਕਿਤੇ ਮ- ਦਰਸ਼ਨ ਕਰਕੇ ਨਹੀਂ ਖੁਸ਼ ਇਹਦੇ।
ਮਹਿਲਾ ਦਿਵਸ ਦੇ ਉੱਤੇ ਅਸੀਂ ਇੱਥੇ ਖਨੌਰੀ ਬਾਰਡਰ ਤੋਂ, ਰਤਨਪੁਰਾ ਬਾਰਡਰ ਤੋਂ ਤੇ ਸ਼ੰਭੂ ਬਾਰਡਰ ਤੋਂ ਸਾਰੇ ਅਪਡੇਟ ਦੇ ਰਹੇ ਹਾਂ। ਤੇ ਇੱਥੇ ਜਿਹੜਾ ਖਨੌਰੀ ਬਾਰਡਰ ਹੈ ਜਾਂ ਸ਼ੰਭੂ ਬਾਰਡਰ ਹੈ, ਇੱਥੇ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਪਹੁੰਚ ਰਹੀਆਂ ਨੇ ਅੱਜ। ਤੇ ਸਾਨੂੰ ਇੱਕ ਬਾਪੂ ਜੀ ਮਿਲੇ ਨੇ, ਉਹ ਕਹਿੰਦੇ ਮੈਂ ਆਪਣੀ ਜਿਹੜੀ ਭਾਵਨਾ ਸ਼ੇਅਰ ਕਰਨੀ ਆ, ਜਿਹੜਾ ਸਰਕਾਰਾਂ ਨੇ ਉਹਨਾਂ ਨੇ ਇੰਨਾ ਗੰਦ ਪਾਇਆ ਹੋਇਆ, ਅਸੀਂ ਜਿਹੜੀ ਉਮੀਦ ਲੈ ਕੇ ਸਰਕਾਰਾਂ ਨੂੰ ਵੋਟਾਂ ਪਾਈਆਂ ਸੀ, ਉਹ ਇੱਕ ਵੀ ਉਮੀਦ ਦੇ ਉੱਤੇ ਸਰਕਾਰ ਖਰੀ ਨਹੀਂ ਉਤਰੀ। ਭਗ- ਭਗਵੰਤ ਮਾਨ ਕਿਸੇ ਵੀ ਉਮੀਦ ਤੇ ਖਰਾ ਨਹੀਂ ਉਤਰਿਆ। ਕੀ ਕਹਿਣਾ ਚਾਹੋਗੇ ਬਾਪੂ ਜੀ?
ਵਾਹਿ ਖਾਲਸਾ, ਵਾਹਿ ਫਤਿਹ। ਅਸੀਂ ਪਾਤਸ਼ਾਹ ਨੂੰ ਵੀ ਸਾਡੀਆਂ ਮੰਗਾਂ ਪੂਰੀਆਂ ਕਰਨ, ਸਾਡੇ ਜਿਹੜੇ ਬੀਬੀਆਂ ਮਾਈਆਂ ਆ, ਇਹਨਾਂ ਦੀ ਸਾ- ਉਹਨਾਂ ਦਾ ਹੱਕ ਉਹਨਾਂ ਨੂੰ ਦੇਣ। ਸਾਡੇ ਹਾਂ ਸਾਡੇ ਕਿਸਾਨਾਂ ਦਾ ਸਾਡਾ ਹੱਕ ਪੂਰਾ ਕਰਨਾ ਚਾਹੀਦਾ। ਇਹ ਮੋਦੀ ਇਹ ਸ਼ਰਮ ਬਿਲਕੁਲ ਬੇਸ਼ਰਮ ਆ, ਮੋਦੀ ਬਿਲਕੁਲ ਬੇਸ਼ਰਮ ਆ।
ਹੂੰ
ਇਹ ਨਹੀਂ ਅਸੀਂ ਆਨੇ ਆ ਵੀ ਇਹ ਬੰਦਾ ਬਣ ਜਾ, ਬੰਦਾ ਬਣ ਜਾ, ਨਾ ਬਣਿਆ ਤੇ ਬੰਦਾ ਇਹਨੂੰ ਬਣਾ ਕੇ ਵਿਖਾਵਾਂਗੇ। ਇੱਥੇ ਹਰ ਕਿਸੇ ਲੰਗਰ ਸਭ ਕੁ ਵਾਧੂ ਆ, ਚਾਵਾਂ ਦੇ ਗੱਫੇ ਤੇ ਰੋਟੀਆਂ ਦੇ ਗੱਫੇ ਸਭ ਕੁ ਵਾਧੂ ਆ। ਅਸੀਂ ਆਨੇ ਆ ਵੀ ਮੋਦੀ ਤੋਂ ਸਮਝ ਚੰਗਾ ਰਹੇਗਾ, ਤੈਨੂੰ ਗਾਂਹ ਵੀ ਲੋੜ, ਸਾਨੂੰ ਸਾਡੀ ਮੰਗ ਪੂਰੀ ਕਰ ਤੇ ਅਸੀਂ ਤੇ ਸਾਡੀ ਮੰਗ ਪੂਰੀ ਤੇ ਅਸੀਂ ਘਰ ਨੂੰ ਜਾਈਏ।
ਜਿਹੜੇ ਬਾਪੂ ਜੀ ਅ, ਆਪਣਾ ਭਗਵੰਤ ਮਾਨ ਸੀ, ਉਹਨੇ ਕਿਹਾ ਸੀ ਮੈਂ ਜੱਟ ਦਾ ਪੁੱਤ ਐ, ਮੈਂ ਕਿਸਾਨਾਂ ਲਈ ਖੜੂੰਗਾ।
ਹਾਂ ਹਾਂ,
ਹੁਣ ਉਹ ਮੀਟਿੰਗ 'ਚ ਉੱਠ ਕੇ ਚਲਿਆ ਗਿਆ ਜੱਟਾਂ ਨਾਲ ਔਖਾ ਹੋ ਕੇ, ਕੀ ਕਹੋਗੇ?
ਉਹ ਜੱਟ ਨਹੀਂ, ਉਹ ਮਰਾਸੀ ਆ। ਉਹ ਮ- ਭਗਵੰਤ ਮਾਨ ਮਰਾਸੀ ਦਾ ਮੁੰਡਾ, ਮਰਾਸੀਆਂ ਦਾ ਹੀ ਹੈਂ, ਤੇ ਜੱਟ ਦਾ ਹੁੰਦਾ, ਜੱਟ ਕੇ ਵਿੱਚ ਜੱਟ ਕੇ ਝੰਡਾ ਪੈਂਦਾ ਵੀ ਲੈ ਮੈਂ ਜੱਟ ਹੀ ਹੈਂ, ਮੈਂ ਜਿਹੜੀ ਮੰਗ ਤੁਹਾਡੀ ਮੈਂ ਮੰਗ ਤੁਹਾਡੀ ਪੂਰੀ ਕਰਾਉਂਗਾ।
ਅੱਛਾ, ਭਗਵੰਤ ਮਾਨ ਮਰਾਸੀ ਹੈ। ਹੂੰ ਹੂੰ
ਉਹਦਾ ਮਰਾਸੀਆਂ ਨੂੰ ਮੈਂ ਗੰਦਾ, ਮਰਾਸੀਆਂ ਨੂੰ ਬੜਾ ਮ- ਮੋਦੀ ਇਹ ਭਗਵੰਤ ਮਾਨ ਗੰਦਾ ਬਿਲਕੁਲ।
ਹੂੰ
ਇਹਦਾ ਵੀ ਬਣਾਇਆ ਸੀ, ਚਲੋ ਸਾਡਾ ਬਣੂ ਬਣੂ ਤੇ ਸਾਡੇ ਕੰਮ ਕਰਾਉਂਦੇ, ਤੇ ਸਾਡੇ ਜੋੜਾਂ 'ਚ ਬਹਿ ਗਿਆ।
ਹੂੰ
ਇਹ ਬਿਲਕੁਲ ਗੰਦਾ ਜੀ ਇਹ।
ਮੋਦੀ ਉਹਨਾਂ ਨਾਲ ਮਿਲਿਆ ਹੋਇਆ।
ਪੂਰਾ ਮਿਲਿਆ ਜੀ, ਉਹ ਅਡਾਨੀ ਅੰਬਾਨੀ ਨਾਲ ਸਾਡੇ ਨਾਲ ਪੂਰਾ ਮਿਲਿਆ। ਇਹ ਜੇ ਨਹੀਂ ਤਾਂ ਹੁੰਦਾ ਜ਼ਿਮੀਂਦਾਰਾਂ ਦਾ ਮੁੰਡਾ ਹੁੰਦਾ ਤਾਂ ਚਲੋ ਜੋ ਮੈਂ ਤੁਹਾਡੇ ਨਾਲ ਆ, ਤੁਹਾਡੀਆਂ ਮੰਗਾਂ ਮੈਂ ਪੂਰੀਆਂ ਕਰੂੰ।
ਹੂੰ ਉਹ ਤਾਂ ਜੱਟਾਂ ਨਾਲੇ ਭਿੜ ਗਿਆ ਉਦਣ ਮੀਟਿੰਗ 'ਚ।
ਉਹਨੇ ਭਿੜਨਾ ਹੀ ਭਿੜਨਾ, ਉਹਨੇ ਛਿੱਤਰ ਵਰਨੇ ਉਹਨੂੰ ਹੜ ਕੇ ਗਾਂ ਉਹਦੇ ਨਾਲ ਜਨਾਨੀਆਂ ਨੇ ਚਵਲਾਂ ਮਾਰਨੀਆਂ, ਬੰਦਿਆਂ ਨੇ ਚਪੇੜਾਂ ਮਾਰਨੀਆਂ, ਫਿਰ ਗਾਂਹ ਵੋਟ ਨਹੀਂ ਲੈ ਸਕਦਾ ਇਹ।
ਹੂੰ। ਨਹੀਂ, ਆਉਣੇ ਵਾਲੇ ਸਮੇਂ 'ਚ ਵੋਟ ਪਾਉਂਗੇ ਫਿਰ?
ਨਾ ਜੀ ਨਾ, ਨਾ ਵੋਟ ਇਹਦਾ ਪਰਛਾਵਾਂ ਵੇਖ ਨਹੀਂ ਖੁਸ਼ ਸਾਰੇ, ਇਹਦਾ ਪਰਛਾਵਾਂ ਵੇਖ ਨਹੀਂ ਖੁਸ਼ ਸਾਰੇ ਬਾਬਾ ਜੀ।
ਹੂੰ।
ਇਹਦਾ ਪਰਛਾਵਾਂ ਨਾ ਪਰਛਾਵੇਂ ਤੋਂ ਨਾ ਵੋਟ ਨੇ ਤੇ ਕਿਤੇ ਮ- ਦਰਸ਼ਨ ਕਰਕੇ ਨਹੀਂ ਖੁਸ਼ ਇਹਦੇ।
ਹੂੰ। ਤੇ ਜਿਹੜਾ ਅੱਜ ਵੱਡਾ ਇਕੱਠ ਹੋਇਆ ਇੱਥੇ, ਮਹਿਲਾਵਾਂ ਦਾ ਇਕੱਠ ਹੋਇਆ, ਉਹਦੇ ਬਾਰੇ ਕੀ ਕਹੋਗੇ?
ਇਹੋ ਜਿਹੀ ਗੱਲ ਆ। ਇਹ ਵੀ ਚੜ੍ਹਦੀ ਕਲਾ, ਮਹਾਰਾਜ ਚੜ੍ਹਦੀ ਕਲਾ ਕਰੇ। ਇਹ- ਇਹਨੇ ਇਹ- ਇਹਨੇ ਫ- ਮੋਰਚਾ ਜਿੱਤਣਾ ਇਹਨੇ, ਇਹ ਤਾਂ ਇਕੱਠ ਨੇ, ਇਹ ਉਹਨੂੰ ਸ- ਇਹਨੇ ਮੋਰਚਾ ਜਿੱਤਣਾ, ਇਹਨੇ ਮੋਰਚਾ ਜਿੱਤ ਕੇ ਵਿਖਾਉਣਾ ਬੀਬੀਆਂ ਮਾਈਆਂ ਭੈਣਾਂ ਨੇ।
ਹੂੰ। ਤੁਸੀਂ ਜਿਹੜਾ ਇੱਥੇ ਲੋਕ ਘਰਾਂ 'ਚ ਬੈਠੇ ਨੇ, ਅੱਜ ਇੱਥੇ ਵੀ ਬਹੁਤ ਵੱਡੀ ਗਿਣਤੀ 'ਚ ਆਏ ਹੋਏ ਨੇ, ਜਿਹੜੇ ਲੋਕ ਘਰੇ ਬੈਠੇ ਨੇ ਉਹਨਾਂ ਨੂੰ ਕੀ ਸੁਨੇਹਾ ਦਓਗੇ?
ਉਹਨਾਂ ਨੂੰ ਕੀ, ਉਹੀ ਆਂਹਦੇ ਵੀ ਆਓ ਭਰਾਓ ਆਓ, ਅਸੀਂ ਆਂਹਦੇ ਆਓ, ਮੁੜ ਕੇ ਟਾਈਮ ਨਾ ਗਵਾ ਲਿਆ ਜੋ, ਆ ਜਾਓ।
ਹੂੰ।
ਅਸੀਂ ਆਂਹਦੇ ਘਰ ਪਰਤੀ ਆਓ, ਇੱਕ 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 ਬੰਦਾ ਤੇ ਇੱਕ ਇੱਕ ਮਾਈ ਘਰ ਪਰਤੀ ਆਓ, ਤੇ ਜੇ ਬੰਦਾ ਨਹੀਂ ਉਹਨਾਂ ਦੇ ਮਾਈ ਆ ਜਾਣ।
ਹੂੰ।
ਕਿ ਵੇਖੋ ਜੀ, ਜਿਹਦੇ ਇਹ ਮੋਦੀ ਦੇ ਇਹ ਇਹ ਭਗਵੰਤ ਮਾਨ ਦਾ ਕਿ ਹੁਣ ਬਹਾਨਾ ਭਾਲਦਾ ਫਿਰਦਾ ਵੀ ਮੈਂ ਆਹ ਗੱਲ ਕਰਾਂ, ਇਹ ਬਹਾਨਾ ਭਾਲਦਾ ਫਿਰਦਾ ਵੀ ਮੈਂ ਇਹੋ ਜਿਹੀ ਗੱਲ ਆ।
ਹੂੰ।
ਵੇਲਾ ਹੁਣ ਇਹਨੇ ਚਾਹੀਦਾ, ਇਹਨਾਂ ਨੂੰ ਇਹਨੂੰ ਚਾਹੀਦਾ ਕਿਸਾਨਾਂ ਦੇ ਨਾਲ ਖੜਾ ਹੋਵੇ ਤੇ ਨਾਲ ਆਖੇ ਮੈਂ ਮੈਂ ਤੁਹਾਡੇ ਨਾਲ ਆ ਬਈ ਆਓ।
ਹੂੰ। ਕਿਸਾਨਾਂ ਦੇ ਨਾਲ ਖੜੇ। ਹੂੰ।
ਹੈਂ, ਇਹ ਇਹ ਆਂਦਾ ਜੱਟਾਂ ਦਾ ਮੁੰਡਾ ਤੇ ਮਰਾਸੀਆਂ ਦਾ ਮੁੰਡਾ।